ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਗੱਲ ਭਾਈ amritpal Singh ਤੇ Ram Rahim ਤੇ ਆ, ਜਿਹੜਾ ਕਿ ਹੁਣ ਤੁਸੀਂ ਵੇਖਿਆ ਹੀ ਹੋਣਾ ਕਿ ਬਹੁਤ ਸ਼ੋਰ ਮੱਚਿਆ ਹੋਇਆ ਪੰਜਾਬ ਤੇ ਆਪਣੇ ਪੂਰੇ ਦੇਸ਼ ਦੇ ਵਿੱਚ। Ram Rahim ਨੂੰ ਪਰੌਲ ਦਿੱਤੀ ਗਈ ਹੈ। ਹੁਣ ਤੁਸੀਂ ਇੱਕ ਗੱਲ ਸਾਫ਼ ਸਮਝ ਲਓ, ਧਿਆਨ ਦੇ ਨਾਲ ਗੱਲ ਸੁਣਨ ਵਾਲੀ ਹੈ, ਜਿਹੜੀ ਕਿ ਹਰਿਆਣਾ ਸਰਕਾਰ ਤੇ ਸੈਂਟਰ ਸਰਕਾਰ ਜਾਨੀ ਇਹ ਦੋਨੇ ਮਿਲ ਕੇ, ਕਿਉਂ ਫਿਰ ਉਹ ਤਾਂ ਸੈਂਟਰ ਦੇ ਅਧੀਨ ਆ ਨਾ ਜਿਹੜੀ ਹਰਿਆਣੇ ਦੀ ਸਰਕਾਰ ਆ। ਹੁਣ ਤੁਸੀਂ ਸੋਚੋ ਕਿ ਬਾਬੇ ਨੂੰ ਪਰੌਲ ਦੇ ਦਿੱਤੀ ਗਈ ਹੈ, ਜਿਹੜਾ ਕਿ ਸਰਸੇ ਵਾਲਾ ਡੇਰੇ ਵਾਲਾ ਬਾਬਾ Ram Rahim. ਤੇ ਇੱਕ ਗੱਲ ਦਾ ਤੁਸੀਂ ਸਾਫ਼ ਆਪ ਮਤਲਬ ਫੈਸਲਾ ਕਰੋ ਆਪਦੇ ਦਿਲ ਤੇ ਹੱਥ ਰੱਖ ਕੇ, ਚਾਹੇ ਉਹਨਾਂ ਦੇ ਕੋਈ, ਚਾਹੇ ਉਸੇ ਨੂੰ ਚਾਹਣ ਵਾਲਾ ਕਿਉਂ ਨਾ ਹੋਵੇ ਕੋਈ, ਵੀ ਭਾਈ amritpal Singh ਨੇ ਕੀ ਐਡੇ ਵੱਡੇ ਜੁਰਮ ਕੀਤੇ ਨੇ ਵੀ ਜਿਹੜਾ ਉਹਨਾਂ ਨੂੰ ਅੰਦਰ ਰੱਖਿਆ ਗਿਆ ਸਰਕਾਰਾਂ ਦੁਆਰਾ। ਹੁਣ ਪੰਜਾਬ ਦੀ ਗੌਰਮੈਂਟ ਇਸ ਤੇ ਟਿੱਪਣੀ ਨਹੀਂ ਕਰ ਸਕਦੀ, ਕਿਉਂਕਿ ਇਹ ਪੰਜਾਬ ਦੀ ਸਰਕਾਰ ਦੀ ਹੁਣ ਨਾਕਾਮੀ ਨਜ਼ਰ ਆ ਰਹੀ ਹੈ ਸਾਹਮਣੇ, ਵੀ ਸਾਡੇ ਵਾਲੇ ਬੰਦਿਆਂ ਨੂੰ ਤੁਸੀਂ ਆਪਦੇ ਆਪ- ਆਪਣਿਆਂ ਨੂੰ ਤੁਸੀਂ ਅੰਦਰ ਰੱਖਦੇ ਹੋ, ਤੇ ਜਿਹੜੀਆਂ ਹੁਣ ਵੋਟਾਂ ਦੇ ਪਿੱਛੇ ਸਰਕਾਰ ਨੇ ਇਹਨੂੰ ਬਾਹਰ ਲਿਆਂਦਾ ਵੀ ਸਾਡੇ ਹੱਕ ਦੀ ਗੱਲ ਕਰੂਗਾ ਤੇ ਸਾਡੀ ਵਿਧਾਨ ਸਭਾ ਦੀਆਂ ਜਿਹੜੀਆਂ ਕਿ ਹੁਣ ਚੋਣਾਂ ਹੋਣੀਆਂ ਨੇ, ਇਹਨਾਂ ਨੂੰ ਲੈ ਕੇ ਕਿਤੇ ਨਾ ਕਿਤੇ ਇਹਨਾਂ ਨੇ ਜਿਹੜਾ ਤੀਰ ਚਲਾਇਆ। ਤੇ ਇੱਕ ਗੱਲ ਮੈਂ ਹੋਰ ਵੱਡੀ ਦੱਸਦਾ ਤੁਹਾਨੂੰ, ਜੱਜ ਜਗਦੀਪ ਸਿੰਘ ਦਾ ਫੈਸਲਾ ਜਿਹੜਾ ਕਿ ਸਚਾਈ ਦੇ ਉੱਤੇ ਦਿੱਤਾ ਗਿਆ ਸੀ, ਪੱਚੀ ਅਗਸਤ ਦਾ ਦਿਨ ਮੇਰੇ ਅੱਜ ਵੀ ਯਾਦ ਆ ਉਹ, ਵੀ ਬੰਦੇ ਨੇ ਫੈਸਲਾ ਦਿੱਤਾ ਬੜੇ ਗਰਵ ਦੇ ਨਾਲ ਵੀ ਸਾਡੇ ਲੋਕ ਮੇਰੇ ਤੇ ਫਖਰ ਕਰਨਗੇ ਵੀ ਮੈਂ ਸੰਵਿਧਾਨ ਮੁਤਾਬਕ ਉਹਦੇ ਖਿਲਾਫ ਯਾਨੀ ਫੈਸਲਾ ਦਿੱਤਾ ਵੀ ਯਾਨੀ ਮੈਂ ਡਰਦਾ ਨਹੀਂ। ਉਹਨੇ ਯਾਨੀ ਬਹੁਤ ਨਿਡਰਤਾ ਦੇ ਨਾਲ ਆਪਣਾ ਫੈਸਲਾ ਦਿੱਤਾ ਸੀ। ਤੇ ਅੱਜ ਉਸ ਬੰਦੇ ਨੂੰ ਇਹ ਸਾਡੀਆਂ ਨਿਕੰਮੀਆਂ ਸਰਕਾਰਾਂ ਹਿੰਦੁਸਤਾਨ ਦੀਆਂ ਬਾਹਰ ਲਿਆਉਂਦੀਆਂ ਨੇ। ਭਾਈ amritpal Singh ਨੇ ਐਡਾ ਕੀ ਗੁਨਾਹ ਕੀਤਾ ਜਿਹੜਾ ਉਸ ਨੂੰ ਐਨ ਐਸ ਏ ਲਾ ਕੇ ਅੰਦਰ ਰੱਖਿਆ ਯਾਰ? ਇਹ ਚਾਲਬਾਜ਼ੀਆਂ ਨਾ ਜਿਹੜੀਆਂ ਪੂਰੇ ਹਿੰਦੁਸਤਾਨ ਦੇ ਖੂਨ ਦੇ ਵਿੱਚ ਜਿਹੜੇ ਇਹ ਲੀਡਰ ਨੇ ਇਹਨਾਂ ਦੇ ਵਿੱਚ ਕੁੱਟ-ਕੁੱਟ ਕੇ ਭਰੀਆਂ ਗਈਆਂ ਨੇ। ਇਨਸਾਨੀਅਤ ਦਾ ਨਾਮ ਆਉਣ ਵਾਲੇ ਟਾਈਮ ਦੇ ਵਿੱਚ ਬਿਲਕੁਲ ਖਤਮ ਹੋ ਜਾਣਾ, ਹੋਇਆ ਤਾਂ ਪਿਆ ਹੀ ਹੈ।
ਪਰ ਯਾਰ ਤੁਸੀਂ ਸੋਚੋ, ਜਿਹੜੇ ਬੰਦਿਆਂ ਦੇ ਏਡੇ ਕੋਈ ਜੁਰਮ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਇਹੋ ਜਿਹੀਆਂ ਗੱਲਾਂ ਨਾਲ ਵਾਹ ਵਾਸਤਾ ਹੀ ਨਹੀਂ, ਉਹਨਾਂ ਨੂੰ ਤਾਂ ਇਹ ਲਗਾਤਾਰ ਦੱਬ ਕੇ ਰੱਖਦੇ ਨੇ ਅੰਦਰ। ਜਿਹੜੇ ਬੰਦੇ ਤੇ ਸਾਬਤ ਹੋ ਜਾਂਦੇ ਆ ਵੱਡੇ ਵੱਡੇ ਮਤਲਬ ਕਿ ਮਾਮਲੇ, ਉਹਨਾਂ ਬੰਦਿਆਂ ਨੂੰ ਇਹ ਜਦੋਂ ਚਾਹੁੰਦੇ ਨੇ ਯਾਰ ਬਾਹਰ ਲੈ ਆਉਂਦੇ ਨੇ ਆਪਦੇ ਫਾਇਦੇ ਦੇ ਮਾਰੇ। ਹੁਣ ਕਿਤੇ ਨਾ ਕਿਤੇ ਬਾਬਾ ਵੀ ਸਮਝ ਲੇ ਵੀ ਤੈਨੂੰ ਕੋਈ ਚਾਅ ਨਾਲ ਨਹੀਂ ਲਿਆਂਦਾ ਬਾਹਰ। ਇਹਨਾਂ ਦੇ ਬੰਦੇ, ਇਹਨਾਂ ਦੇ ਪ੍ਰੇਮੀ ਵੀ ਸਮਝ ਲੈਣ ਵੀ ਇਹ ਚਾਅ ਨੂੰ ਨਹੀਂ ਲਿਆਂਦਾ ਬਾਈ, ਇਹਨੂੰ ਤੁਹਾਡੇ ਬਾਬੇ ਨੂੰ ਇਸਤੇਮਾਲ ਕੀਤਾ ਜਾਣਾ, ਸੋ ਇਸ ਕਰਕੇ ਇਹਨੂੰ ਬਾਹਰ ਲਿਆਂਦਾ। ਤੁਸੀਂ ਸਮਝੋ, ਵਿਧਾਨ ਸਭਾ ਦੇ ਮੈਂ ਪ੍ਰੇਮੀਆਂ ਨੂੰ ਵੀ ਕਹਿਣਾ, ਇਹ ਵੀ ਸਾਡੇ ਹੈ ਤਾਂ ਭਰਾ ਹੀ ਨੇ, ਵੀ ਤੁਸੀਂ ਗੱਲ ਸਮਝੋ ਵੀ ਜਦੋਂ ਕੋਈ ਵੋਟਾਂ ਦਾ ਟਾਈਮ ਨਹੀਂ ਸੀ ਤਾਂ ਉਸ ਤੋਂ ਪਹਿਲਾਂ ਤੁਹਾਡੇ ਬਾਬੇ ਨੂੰ ਭਾਈ ਬਾਹਰ ਕਿਉਂ ਨਹੀਂ ਲਿਆਂਦਾ? ਇਹ ਹੁਣ ਸੰਵਿਧਾਨ ਮਤਲਬ ਆਪਣੇ ਵਿਧਾਨ ਸਭਾ ਦੀਆਂ ਚੋਣਾਂ ਨੇ ਸਾਹਮਣੇ ਆਉਣ ਵਾਲੀਆਂ, ਇਹਨਾਂ ਦਾ ਕਰਕੇ ਇਹਨਾਂ ਸਰਕਾਰਾਂ ਨੇ ਇੱਕ ਤੀਰ ਚਲਾਇਆ ਸੀ ਜਿਹੜਾ ਕਿ ਚੱਲ ਚੁੱਕਿਆ। ਹੁਣ ਤੁਸੀਂ ਆਪ ਫੈਸਲਾ ਕਰਨਾ ਵੀ ਤੁਹਾਡੇ ਬਾਬੇ ਦੇ ਕਹਿਣ ਤੇ ਤੁਸੀਂ ਉਹਦੇ ਮਗਰ ਜਾਓਗੇ ਜਾਂ ਆਪਣੇ ਜ਼ਮੀਰ ਨੂੰ ਪੁੱਛ ਕੇ ਕਿ ਯਾਰ ਇਹ ਬੰਦੇ ਨੂੰ ਇਸਤੇਮਾਲ ਕੀਤਾ ਜਾਂਦਾ, ਵੀ ਆਪਾਂ ਆਪਣਾ ਫੈਸਲਾ ਲਵਾਂਗੇ। ਤੁਸੀਂ ਸਮਝੋ, ਚਾਹੇ ਪੰਜਾਬ ਵਾਲੇ ਹੋ ਚਾਹੇ ਬਾਹਰ ਵਾਲੇ ਹੋ, ਮੈਂ ਕਿਸੇ ਨੂੰ ਨਹੀਂ ਕਹਿੰਦਾ ਕੋਈ ਬੁਰੀ ਭਲੀ ਗੱਲ, ਪਰ ਮੈਂ ਦਲੀਲਾਂ ਦੇ ਆਧਾਰ ਤੇ ਗੱਲ ਕਰਨੀ ਚਾਹੁੰਦਾ ਵੀ ਯਾਰ ਜਦੋਂ ਕੋਈ ਇਹੋ ਜਿਹੀ ਰੁੱਤ ਹੀ ਨਹੀਂ ਹੁੰਦੀ ਉਦੋਂ ਇਸ ਬੰਦੇ ਨੂੰ ਬਾਹਰ ਨਹੀਂ ਲਿਆਂਦਾ ਜਾਂਦਾ। ਪਰ ਹੁਣ ਵੋਟਾਂ ਲੈਣ ਦੇ ਮਾਰਿਆਂ ਨੇ ਹਲਕੇ ਹੋਇਆਂ ਨੇ ਯਾਰ ਇਹਨੂੰ ਬਾਹਰ ਕੱਢ ਲਿਆ ਯਾਰ, ਵੀ ਸਾਡੇ ਹੱਕ ਦੇ ਵਿੱਚ ਕੋਈ ਪ੍ਰਚਾਰ ਕਰ ਦੂਗਾ, ਕੋਈ ਸੰਗਤ ਨੂੰ ਸੰਦੇਸ਼ ਦੇ ਦੂਗਾ ਮੈਸੇਜ, ਫਿਰ ਜਿਹਤੇ ਹੱਥ ਧਰਤਾ ਉਹਨੇ ਤੈਨੂੰ ਪਤਾ ਵੀ ਜਨਤਾ ਉਹਨਾਂ ਨੂੰ ਲੱਗਦਾ ਵੀ ਸਾਨੂੰ ਜਿਤਾ ਦੂਗੀ। ਪਰ ਜਨਤਾ ਕਿਤੇ ਨਾ ਕਿਤੇ ਮੈਨੂੰ ਉਮੀਦ ਆ ਵੀ ਬੜੀ ਸਿਆਣੀ ਆ, ਆਪਣੇ ਹੱਕਾਂ ਦਾ ਹੱਕ ਲੈਣ ਜਾਣਦੀ ਆ ਵੀ ਕਿਹਨੂੰ ਅਸੀਂ ਵੋਟ ਪਾਉਣੀ ਆ ਕਿਹਨੂੰ ਨਹੀਂ ਪਾਉਣੀ। ਬਸ ਗੱਲ ਇਹੀ ਆ ਵੀ ਯਾਰ ਜਿਹੜਾ ਬੰਦਾ ਵੱਡੇ ਐਕਟਾਂ ਦੇ ਨਾਲ ਅੰਦਰ ਸੀ, ਜਿਹਤੇ ਵੱਡੇ ਐਕਟ ਲੱਗੇ ਸੀ, ਉਸ ਬੰਦੇ ਨੂੰ ਬਾਹਰ ਲਿਆਂਦਾ ਗਿਆ, ਇਹਦੇ ਪਿੱਛੇ ਦਾ ਕੋਈ ਰੀਜਨ ਹੁੰਦਾ। ਆਪਣੇ ਬੰਦਿਆਂ ਤੇ ਜਿਹੜਾ ਹੁਣ ਮੰਨ ਲਓ ਕੋਈ ਇਹੋ ਜਿਹੇ ਗੱਲਾਂ ਸਾਬਤ ਨਹੀਂ ਹੁੰਦੀਆਂ, ਇਹੋ ਜਿਹਾ ਕੋਈ ਵਾਹ ਵਾਸਤਾ ਨਹੀਂ ਦੂਰ ਦੂਰ ਤੱਕ ਇਹਨਾਂ ਗੱਲਾਂ ਦੇ ਨਾਲ ਜਿਹੜੀਆਂ ਕਿ ਬਾਬਾ ਅੰਦਰ ਸੀ, ਇਹੋ ਜਿਹੀਆਂ ਗੱਲਾਂ ਦੇ ਨਾਲ amritpal Singh ਦਾ ਕੋਈ ਵਾਹ ਵਾਸਤਾ ਨਹੀਂ। ਫੇਰ ਵੀ ਯਾਰ ਅੰਨੇ ਹੋਏ ਨੇ ਯਾਰ ਇਹਨਾਂ ਸਾਡੀਆਂ ਸਰਕਾਰਾਂ ਨੇ, ਅੰਨੀਆਂ ਹੋ ਰਹੀਆਂ ਨੇ, ਅੰਦਰ ਰੱਖਿਆ ਹੋਇਆ ਬੰਦਾ ਯਾਰ। ਮੇਰੀ ਅਪੀਲ ਮੇਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਨੂੰ ਵੀਰ ਬਣ ਕੇ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਬਣਾਉਣ ਨੂੰ ਜੀ ਨਹੀਂ ਕਰਦਾ ਜਦੋਂ ਕੋਈ ਯਾਰ ਹੈਲਪ ਨਾ ਕਰੇ। ਕੋਈ ਲੀਡਰ ਗੱਲ ਬੋਲਦਾ ਹੁੰਦਾ ਮੇਰੀ ਥਾਂ ਤੇ ਸਾਡੇ ਸਾਰੇ ਭੈਣ ਭਰਾ ਉਹਦੀ ਸਪੋਰਟ ਕਰਦੇ, ਪਰ ਮੈਂ ਤੁਹਾਡਾ ਆਪਣਾ ਭਰਾ ਮੇਰੀ ਸਪੋਰਟ ਕਰਨਾ ਤੁਹਾਡਾ ਫਰਜ਼ ਹੈ, ਅੱਗੇ ਤੁਹਾਡੀ ਮਰਜ਼ੀ। ਵੀਡੀਓ ਨੂੰ ਸ਼ੇਅਰ ਕਰ ਦੇਣਾ, ਜ਼ਿਆਦਾ ਤੋਂ ਜ਼ਿਆਦਾ ਆਪਣੇ ਭੈਣ ਭਰਾਵਾਂ ਦੇ ਵਿੱਚ ਸ਼ੇਅਰ ਕਰਨਾ ਜੀ। ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ ਤੇ, ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਇੱਕ ਤੁਹਾਨੂੰ ਮੈਂ ਨਵੀਂ ਗੱਲ ਦੱਸਦਾ ਵੀ ਜਿਵੇਂ ਹੁਣ ਮੇਰੇ ਹਿਸਾਬ ਨਾਲ ਕਹਿਣਾ ਮੈਂ, ਤੁਹਾਡੀ ਮਰਜ਼ੀ, ਆਪਣੀ ਸੋਚ, ਤੁਹਾਡੀ ਆਪਣੀ ਸੋਚ ਹੈ ਵੀ ਜਿਹੜੇ ਜੱਜ ਜਗਦੀਪ ਸਿੰਘ ਨੇ ਇਹ ਫੈਸਲਾ ਦਿੱਤਾ ਸੀ, ਉਹ ਕੀ ਸੋਚਦਾ ਹੋਊਗਾ ਯਾਰ ਵੀ ਸਾਡੀ ਸਰਕਾਰ ਜਿਹੜੀ ਹਿੰਦੁਸਤਾਨ ਦੀ ਹੈ, ਸੈਂਟਰ ਹੈ, ਹਰਿਆਣੇ ਦੀ ਹੈ, ਵਿੱਚ ਹੀ ਆ ਜਾਂਦੇ ਸਾਰੇ। ਤਾਂ ਹੁਣ ਤੁਸੀਂ ਇਹ ਸੋਚੋ ਵੀ ਯਾਰ ਉਹਦੇ ਫੈਸਲੇ ਦਾ ਕੋਈ ਤੌਹੀਨ ਨਹੀਂ ਹੋਈ? ਤੌਹੀਨ ਨਹੀਂ ਹੈ ਇਹ, ਜਿਹੜਾ ਕਿ ਉਹਦੇ ਫੈਸਲੇ ਨੂੰ ਕਿੱਥੇ ਤਾਂ ਬਰਕਰਾਰ ਰੱਖਣਾ ਸੀ, ਕਿੱਥੇ ਇਹਨਾਂ ਲੀਡਰਾਂ ਨੇ ਯਾਰ ਆਪਦੇ ਫਾਇਦੇ ਦੇ ਮਾਰਿਆਂ ਨੇ ਇੱਕ ਤਰਫਾ, ਤੁਸੀਂ ਪੱਕੇ ਹੀ ਗੱਲ ਸਮਝ ਲਓ, ਸੰਵਿਧਾਨ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਯਾਰ। ਇੱਕ ਪਾਸੇ ਤਾਂ ਉਦੋਂ ਲੀਡਰਾਂ ਨੇ, ਇਹਨਾਂ ਦੀਆਂ ਸਰਕਾਰਾਂ ਨੇ, ਸੈਂਟਰ ਗਵਰਨਮੈਂਟ ਨੇ ਹੀ ਫੈਸਲਾ ਦਵਾਇਆ ਸੀ, ਤੇ ਹੁਣ ਆਪਦੇ ਫਾਇਦੇ ਦੇ ਮਾਰਿਆਂ ਨੇ ਉਹਦੇ ਫੈਸਲੇ ਦਾ ਯਾਨੀ ਇੱਕ ਤਰ੍ਹਾਂ ਦਾ ਮਤਲਬ ਖੰਡਿਤ ਹੀ ਕੀਤਾ ਗਿਆ ਉਹਨੂੰ। ਕੀ ਬੰਦਾ ਸੋਚਦਾ ਹੋਊਗਾ ਯਾਰ, ਉਹ ਕੀ ਫਖਰ ਕਰਦਾ ਹੋਊਗਾ ਸਰਕਾਰਾਂ ਤੇ ਤੇ ਸਾਡੀ ਰਾਜਨੀਤੀ ਤੇ, ਹਿੰਦੁਸਤਾਨ ਦੀ ਹਕੂਮਤ ਤੇ, ਉਹਨੂੰ ਕੀ ਮਤਲਬ ਗਰਵ ਹੋਊਗਾ ਵੀ ਮੈਂ ਫੈਸਲਾ ਦਿੱਤਾ ਇੱਕ ਸਹੀ ਇਨਸਾਨੀਅਤ ਦੇ ਨਾਤੇ, ਵੀ ਮੈਂ ਇੱਕ ਨਿਡਰਤਾ ਦੇ ਨਾਲ ਨਾ ਡਰਦੇ ਹੋਇਆਂ ਫੈਸਲਾ ਦਿੱਤਾ, ਜਿਹੜੇ ਦੀ ਕਿ ਅੱਜ ਖੰਡ ਹੋ ਗਿਆ, ਉਹ ਭੰਗ ਹੋ ਗਿਆ, ਕਿਉਂਕਿ ਉਹਨਾਂ ਨੇ ਉਸ ਦੀ ਕੋਈ ਲਾਜ ਨਹੀਂ ਰੱਖੀ। ਜਿਹੜਾ ਕਿ ਬੰਦਾ ਨਿਡਰ ਹੋ ਕੇ ਮੂਹਰੇ ਕੰਮ ਕਰਨ ਤੋਂ ਦੁਬਾਰਾ ਵੀ ਟੁੱਟ ਜਾਵੇ, ਦੁਬਾਰੇ ਨਹੀਂ ਕਰ ਸਕਦਾ ਉਹ ਇਹੋ ਜਿਹੇ ਫੈਸਲੇ, ਕਿਉਂਕਿ ਉਹਨੂੰ ਪਤਾ ਹੈ ਸਾਡੀਆਂ ਨਿਕੰਮੀਆਂ ਸਰਕਾਰਾਂ ਸਾਡੇ ਹੀ ਮਤਲਬ ਖਿਲਾਫ ਏਜੰਡਾ ਚਲਾ ਦਿੰਦੀਆਂ ਨੇ। ਹੁਣ ਤੁਸੀਂ ਸੋਚੋ ਵੀ ਜੇ ਅਗਰ ਮੰਨ ਲਓ ਕੋਈ ਗੱਲਬਾਤ ਹੁੰਦੀ ਹੈ ਕੱਲ੍ਹ ਨੂੰ, ਉਹਨੂੰ ਜ਼ਿੰਮੇਵਾਰ ਕੌਣ ਹੈ? ਸੋ ਇਸ ਕਰਕੇ ਮੇਰੀ ਬੇਨਤੀ ਹੈ ਮੇਰੇ ਵੀਰ ਭੈਣ ਭਰਾਵਾਂ ਨੂੰ, ਸਾਰਿਆਂ ਨੂੰ, ਵੀਰਾਂ ਨੂੰ, ਵੀਡੀਓ ਨੂੰ ਅੱਗੇ ਤੱਕ ਸ਼ੇਅਰ ਜ਼ਰੂਰ ਕਰ ਦੇਣਾ ਜੀ। ਧੰਨਵਾਦ।